ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਆ। ਅੱਜ ਆਪਣੇ ਕੋਲ ਦੋ ਮਈਆਂ ਸੇਲ ਆ ਜੀ, ਦੋਵੇਂ ਸੂਈਆਂ ਸਵਾਈਆਂ ਜੇ, ਬਹੁਤ ਕੁਆਲਿਟੀ ਆ ਗਈਆਂ ਮਈਆਂ ਵਾ। ਇੱਕ ਬੂਰੀ ਮੈਂ ਤੇ ਕਾਲੀ ਆ ਤੇ ਬਹੁਤ ਹੀ ਚੰਗੀਆਂ ਕੁਆਲਿਟੀ ਦੀਆਂ। ਆਜੋ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ।
ਕੀ ਹਾਲ ਜੀ?
ਕਿਰਪਾ, ਮੈਂ ਹਰ ਵਾਰੀ ਇਹ ਗੱਲ ਕਹਿੰਦਾ ਵੀ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ। ਗੱਲ ਇਦਾਂ ਕਾਰੋਬਾਰ ਬਹੁਤ ਵਧੀਆ ਚੱਲਣ ਡਿਆ।
ਹਾਂਜੀ।
ਇਹ ਬਾਠ ਸਾਹਿਬ ਗੱਲ ਪਤਾ ਕੀ ਆ, ਮੈਂ ਹਰ ਵਾਰੀ ਆਂਹਦਾ ਵੀ ਮਹਾਰਾਜ ਦੀ ਕਿਰਪਾ, ਤੇ ਜੇ ਉਹਦੀ ਕਿਰਪਾ ਵਾ ਤੇ ਕਿਰਪਾ ਹੀ ਕਹਿਣੀ ਚਾਹੀਦੀ ਆ।
ਹਾਂਜੀ ਹਾਂਜੀ।
ਇਹ ਗੱਲ ਇਦਾਂ ਵਾ ਵੀ ਡੰਗਰ ਦੋ ਘੱਟ ਵੇਗੇ ਵੱਧ ਵੇਗੇ ਉਹ ਗੱਲ ਨਹੀਂ ਹੁੰਦੀ।
ਹੂੰ ਹੂੰ।
ਮਾਲ ਅੱਜ ਸੰਗਰਾਂਦ ਹੀ ਵੇਖੋ, ਵਿਸਾਖੀ, ਲੋਕਾਂ ਮੰਡੀ 'ਚ ਖੜੀਆਂ ਤੇ ਅੱਜ ਸਾਡੀਆਂ ਤਿੰਨ ਮਈਆਂ ਇੱਥੇ ਘਰ ਵੇਗੀਆਂ।
ਠੀਕ ਠੀਕ ਹੈ।
ਤੇ ਆਹ ਬੂਰੀ ਮੈਂ ਉਹ ਬਾਈ ਇਹਨਾਂ 4 ਕੁ ਦਿਨ ਹੋਏ ਤਿੰਨ ਅੱਜ ਸੂਈ ਨੂੰ।
ਠੀਕ ਹੈ।
ਰਾਤਾਂ ਦੇ ਪਿੱਛੋਂ ਗਾਰੰਟੀ ਤੇ ਆਈ ਸੀ 20 ਕਿਲੋ ਦੀ, 20 22 ਕਿਲੋ ਦੀ।
20 ਕਿਲੋ ਦੀ। ਹਾਂ ਹਾਂ।
ਤੇ ਲਈ ਆਪਾਂ ਇਧਰੋਂ ਹੀ ਆਈ ਉਧਰੋਂ ਮੈਂ।
ਅੱਛਾ ਜੀ।
ਤੇ ਹੁਣ ਇਸ ਵਕਤ ਇਹਦੇ ਕੋਲ 13 ਤੋਂ 14 ਲੀਟਰ ਬੋਲਾ ਵਾ।
ਬੋਲਾ, ਠੀਕ ਹੈ।
ਤੇ ਗੱਲ ਪਤਾ ਕੀ ਆ, ਮਾਲ ਬਾਠ ਸਾਹਿਬ ਸਾਫ ਸੁਥਰਾ ਤੇ ਚੰਗਾ ਦਈਏ ਇਹਨਾਂ ਦੇ ਗਾਹਕ ਜੁੜਿਆ ਰਹਿੰਦਾ।
ਹਾਂਜੀ ਹਾਂਜੀ।
ਆਪਾਂ ਨੂੰ ਮੈਂ ਤੁਹਾਨੂੰ ਦੱਸੀ ਵੀ 20 ਸਾਲ ਹੋ ਗਏ ਵਪਾਰ ਕਰਦਿਆਂ ਨੂੰ, ਮਾਲ ਉਧਾਰ ਵੀ ਦਿੰਦੇ ਰਹੇ ਆ ਤੇ ਪਹਿਲੋਂ ਲੈਂਦੇ ਵੀ ਰਹੇ ਉਧਾਰ ਸ਼ਧਾਰ ਵੀ।
ਹਾਂ।
ਆਪਾਂ ਕਿਸੇ ਦਾ ਬਾਂਹ ਖੜੀ ਕਰਕੇ ਆਂਹਦੇ ਵੀ ਕਿਸੇ ਦਾ ਰੁਪਈਆ ਨਹੀਂ ਨਾ ਰੱਖਿਆ ਸਾਡਾ ਕਿਸੇ ਨੇ, ਵੀ ਨਾ ਸਾਡਾ ਰੁਪਈਆ ਕੋਈ ਮਰਿਆ ਤੇ ਨਾ ਅਸੀਂ ਕਦੇ ਕਿਸੇ ਦਾ ਰੱਖਿਆ ਰੁਪਈਆ।
ਸਹੀ ਗੱਲ ਹੈ।
ਦਿੰਦੇ ਰਹੇ ਆ। ਹੁਣ ਤੇ ਚਲੋ ਮਾਲਕ ਦੀ ਕਿਰਪਾ ਨਾਲ 3 ਸਾਲ ਹੋ ਗਿਆ ਮਾਲ ਨਗਦੀ ਲੈਣ ਡੇ ਆ ਤੇ ਨਗਦੀ ਵੇਚਣ ਡੇ ਆ।
ਹਾਂਜੀ ਹਾਂਜੀ।
ਤੇ ਜਦੋਂ ਹਾਂ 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 ਜੇ ਕਿਸੇ ਨੂੰ ਪਤਾ ਗੱਲ ਕੀ ਹੈ, ਜੇ ਕਿਸੇ ਨੂੰ ਮੈਂ ਦਈਏ ਨਾ ਉਧਾਰ ਤੇ ਸਗੋਂ ਚੰਗੀ ਦੇਵੋ ਵੀ ਅਗਲੇ ਦੇ ਉਧਾਰ ਦੇ ਦੁੱਧ ਪਾ ਕੇ ਵਿਚਾਰਾ ਪੈਸੇ ਵਾਪਸ ਕਰ ਦੂ।
ਮਾਲ ਸੁਥਰਾ ਸੁਥਰਾ ਹੋਵੇ ਤੇ ਰੁਪਈਆ ਕੌਣ ਰੱਖਦਾ। ਹਾਂਜੀ ਹਾਂਜੀ। ਚੰਗੀ ਤੋਂ ਸਹੀ ਗੱਲ।
ਜਦੋਂ ਦੇਣਾ ਖੋਟਾ ਫਿਰ ਪੈਸੇ ਤੇ ਬਾਠ ਸਾਹਿਬ ਫਿਰ ਮਰਦੇ ਹੀ ਆ, ਕਿਉਂਕਿ ਮੈਂ ਜੇ ਦੇਵਾਂਗੇ ਆਪਾਂ 6 ਕਿਲੋ ਵਾਲੀ ਜਾਂ 5 ਕਿਲੋ ਵਾਲੀ ਫਿਰ ਪੈਸੇ ਮਰਦੇ ਆ।
ਹਾਂਜੀ ਹਾਂਜੀ, ਮਰਦੇ ਮਰਦੇ।
ਤੇ ਚੰਗਾ ਮਾਲ ਆਪਾਂ ਤੇ ਲੈਣ ਦੀ ਕੋਸ਼ਿਸ਼ ਕਰਦੇ ਆ, ਪੈਸੇ 5-7 ਹਜ਼ਾਰ ਰੁਪਈਆ ਆਪਾਂ ਮੈਂ ਉੱਤੇ ਵੱਧ ਲਾ ਦਿੰਦੇ ਆ। ਮੈਂ ਚੰਗੀ ਲੈਂਦੇ, ਦੁੱਧ ਵਾਲੀ ਲੈਂਦੇ ਆ, ਕੁਆਲਿਟੀ ਵਾਲੀ ਤੇ ਦੁੱਧ ਵਾਲੀ, ਸ਼ੁਰੂ ਤੋਂ ਇਹ ਕੰਮ ਰਿਹਾ ਵਾ।
ਦੁੱਧ ਵਾਲੀ, ਠੀਕ। ਹਾਂਜੀ ਹਾਂਜੀ।
ਤੇ ਵਪਾਰੀ ਭਰਾ ਮਤਲਬ ਕਿ ਗੱਲ ਇਦਾਂ ਵਾ ਵੀ ਜਦੋਂ ਮਤਲਬ ਕਿ ਮੰਨਦੇ ਆ ਆਪਾਂ ਜਦੋਂ ਪੈਸੇ ਮਰਦੇ ਆ ਵਪਾਰੀ ਠਾਂ ਤੇ ਜਾਂਦਾ ਵਾ, ਪਰ ਚੰਗੀ ਸ਼ੈ ਦਿੱਤੀ ਫਿਰ ਮਰਦੇ ਰਹੀਏ। ਚਲੋ ਚਲਾਈਏ ਕੰਮ।
ਹਾਂਜੀ।
ਸੂਆ ਮੈਂ ਦਾ ਵਾ ਤੀਜਾ, ਆਪਾਂ ਇਹ ਨਹੀਂ ਕਹਿਣਾ ਦੂਜਾ ਵਾ, ਸੂਆ ਤੀਜਾ।
ਤੀਜਾ ਸੂਆ, ਤੀਜਾ ਸੂਆ ਵੇਖੋ, ਵੱਡੀ ਆ ਮੈਂ, ਛੋਟੀ ਨਹੀਂ ਜੇ।
ਸੂਈ ਨੂੰ ਅੱਜ ਮੈਂ ਨੂੰ ਨਾ ਜੱਗੀ ਬੱਚਾ ਲਾ ਹੀ ਲੈ ਮਾੜੇ
ਬੱਦਲ ਜਿਹਾ ਆਇਆ ਉਹਦੇ ਕਰਕੇ ਥੋੜਾ ਹਨੇਰਾ ਜਿਹਾ ਜਾਪਦਾ।
ਬਹੁਤ ਜ਼ਿਆਦਾ ਇਹ ਵੇਲੇ 13 ਲੀਟਰ ਦੁੱਧ ਹੋਊਗਾ ਪੱਕਾ, ਕਿਉਂਕਿ ਸਾਡੇ ਕੋਲ ਮਿਣ ਕੇ ਕੋ ਖੜੇ ਹੈ।
ਹਾਂਜੀ ਹਾਂਜੀ। ਠੀਕ ਹੈ।
ਬੱਦਲ ਜਿਹਾ ਹੋ ਗਿਆ ਨਾ, ਮੀਂਹ ਕਣੀ ਦਾ।
ਅੱਜ ਤੀਜਾ ਦਿਨ ਮੈਂ ਨੂੰ ਸੂਈ ਨੂੰ ਆ, ਕੱਟਾ ਮਗਰ ਵਾ, ਬੂਰਾ ਹੀ ਕੱਟਾ।
ਕੱਟਾ ਬੂਰਾ ਹੀ ਕੱਟਾ, ਸਹੀ ਗੱਲ ਜੀ।
ਚਵਾਈ ਮੈਂ ਦੀ ਜ਼ਿਆਦਾ ਜ਼ਬਰਦਸਤ ਵੀ ਜ਼ਿਆਦਾ ਜ਼ਬਰਦਸਤ। ਹੁਣ ਇਹੋ ਜੀ ਮੈਂ ਗੱਲ ਕਿ ਨੂੰ ਭਾਵੇਂ ਨਗਦ ਦੇ ਦੋ ਭਾਵੇਂ ਉਧਾਰ, ਆਪਾਂ ਤਾਂ ਦਿੰਦੇ ਨਗਦ ਵਾ, ਵੇਚਦੇ ਨਗਦ, ਲੈਣ ਵੀ ਨਗਦ ਦੇ ਆ। ਇਹੋ ਜੀ ਮੈਂ ਦੇ ਰੁਪਈਏ ਕਿਸ ਤਰ੍ਹਾਂ ਮਰ ਜਾਣਗੇ, ਕਿੱਦਾਂ ਕਿੱਦਾਂ ਰੁਪਈਏ ਮਰ ਜਾਣਗੇ।
ਹਾਂਜੀ ਹਾਂਜੀ ਜੀ।
20 ਸਾਲ ਹੋ ਗਿਆ ਆਪਾਂ ਨਾਲ, ਮੇਰਾ ਕਿਸੇ ਨੇ 10 ਰੁਪਈਏ ਵੀ ਨਹੀਂ ਰੱਖੇ।
ਨੀਲੀ ਰਾਵੀ ਚਾਹੀਦੀ ਹੈ ਨਾ, ਬੂਰੀ ਨੀਲੀ।
ਬੂਰੀ ਨੀਲੀ ਵੀ, ਬੂਰੀ ਨੀਲੀ ਜਿਆਦੀ ਅਸਲ ਤੇ ਜਿਆਦੀ ਚੰਗੀ ਜਿਆਦੀ।
ਹਾਂਜੀ ਹਾਂਜੀ। ਜ਼ਿਆਦੀ ਅਸਲ ਹੈ, ਥਣ ਵੀ ਬਹੁਤ ਚੰਗਾ।
ਆਹ ਬੱਚਾ ਕੋਲ ਵੀ ਗਾੜੀ ਕਰਦੇ ਨੇ,
ਡਾਬੇ ਦੋਵੇਂ ਚੱਡੇ ਪਾਸੇ, ਦੋਵੇਂ ਡਾਬੇ ਆ,
ਹਾਂ, ਦੋਵੇਂ ਬੰਨੇ ਚ ਆ ਵੇਖੋ।
ਹਾਂਜੀ
ਦੋਵੇਂ ਪਾਸੇ ਡਾਬੇ ਚੱਡੇ।
ਹਾਂਜੀ ਹਾਂਜੀ ਹਾਂਜੀ।
ਵਿਕਦਾ ਜਾਂਦਾ ਮਾਲਕ ਦੀ ਕਿਰਪਾ ਨਾਲ, ਬਹੁਤ ਹੀ ਵਧੀਆ ਪਿਆਰ ਤੇ ਪ੍ਰੇਮ ਕਰਦੇ ਆ। ਅੱਜ ਵੀ ਮੰਡੀ ਗਏ ਆ ਵੱਲੇ ਤੇ ਕਿੰਨੇ ਮੇਰੇ ਹਿਸਾਬ ਨਾਲ 200 ਬੰਦਾ ਮਤਲਬ ਕਿ ਜੱਫੀਆਂ ਪਾ ਪਾ ਆਪਾਂ ਨੂੰ ਮਿਲਿਆ।
ਹਾਂਜੀ ਹਾਂਜੀ।
ਜਿਹੜਾ ਕੋਈ ਨਹੀਂ ਭਾਜੀ ਅੰਕਲ ਜੀ ਤੁਹਾਡੀ ਵੀਡੀਓ ਵੇਖਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਇੱਕ ਵੀਰ ਨੇ ਵਿਚਾਰੇ ਨੇ ਕੁੱਟ ਕੇ ਆਣ ਕੇ ਮੈਨੂੰ ਜੱਫੀ ਪਾ ਲਈ, ਆਂਦਾ ਮਨ ਖੁਸ਼ ਹੋ ਗਿਆ। ਬੱਚਾ ਗਾੜੀ ਮੈਂ ਬੰਨ, ਬੱਚਾ ਗਾੜੀ ਬੰਨ, ਉਹ ਗਾੜੀ ਬੰਨ।
ਚਲੋ ਆ ਗਈ ਜੀ।
ਆਹ ਥਣ ਵਿਖਾ ਲਓ ਕੀ ਚੀਜ਼ ਹੈ,
ਮੈਂ ਇੱਥੇ ਮਾਰ ਆ ਵੇਖੋ, ਦੋਵਾਂ ਆ ਗਿਆ।
ਇਹ ਥਣ ਵਿਖਾ ਲਓ ਕੀ ਚੀਜ਼ ਹੈ ਵਾ।
ਆ ਵੇਖੋ।
ਆਹ ਵੇਖੋ ਇਹ ਕੀ ਸ਼ੈ ਵਾ। ਚਵਾਈ ਵੀ ਓਡੀ ਓਡੀ ਮੋਟੀ ਹੋਊ ਮੈਂ ਦੀ ਵੀ, ਚਵਾਈ ਵੀ ਓਡੀ ਓਡੀ ਮੋਟੀ ਹੋਊ।
ਹਾਂਜੀ ਹਾਂਜੀ। ਆ
ਆਪਣੇ ਜ਼ਬਾਨੋਂ ਆਪਾਂ ਕਹੀ ਜਾਈਏ ਵੀ ਆਪਾਂ ਚੰਗੇ ਆ, ਇੱਥੇ ਕੋਈ ਵੀ ਨਹੀਂ ਚੰਗਾ।
ਹਾਂਜੀ ਹਾਂਜੀ।
ਮਤਲਬ ਕਿ ਜੇ ਤੇ ਸਾਡਾ ਗੱਲ ਦੇ ਪਤਾ ਕੀ ਚੱਕਰ ਵਾ, ਅਸੀਂ ਜਾਣਾ ਹੋਵੇ ਕਿਸੇ ਕੋਲ ਉਧਾਰ ਸ਼ਧਾਰ ਲੈਣਾ ਹੋਵੇ, ਉਹਦੇ ਮੰਜੇ ਤੋੜਦੇ ਰਹੀਏ, ਬੈਠੇ ਰਹੀਏ।
ਆ ਚੰਗੀ ਮੋਟੀ ਥਾਂ
ਆਪਾਂ ਇਹ ਨਹੀਂ ਕੰਮ ਕੀਤਾ, ਜੇ ਡੰਗਰ ਲਿਆ ਤੇ ਗਾਂਹ ਆਏ।
ਪੋਲੀ ਆ, ਮੈਂ ਕਿ ਜਿਆਦੀ ਪੋਲੀ
ਸਾਨੂੰ 20 ਸਾਲ ਹੋ ਗਏ ਸਾਡੇ ਕੋਲ ਖਲਹਿਰਿਆਂ ਵਾਲਾ ਵੀਰ ਆਉਂਦਾ ਵਾ, 20 ਸਾਲ ਦਾ ਸਾਡਾ ਪ੍ਰੇਮ ਆ ਉਸ ਬੰਦੇ ਦਾ।
ਆ। ਖੋਲ। ਠੀਕ ਹੈ, ਠੀਕ ਹੈ।
ਮਤਲਬ ਕਿ
ਲਿਆਓ, ਖੋਲ ਦੋ ਜੀ ਜੱਗੀ ਜੀ।
ਹੋਰ ਜੱਗੀ
ਚੋਣ ਬਹੁਤ ਭੁੱਲ ਫੇਰ ਮਾਰਦੀ ਧਾਰਾਂ ਤੇ।
ਭੈਣ ਭਰਾ ਨਾ
ਠੀਕ ਆ ਵੇਖੋ।
ਐ ਰੂਹ ਰੂਹ।
ਮੈਂ ਨਾ ਜਾਣ ਬਹੁਤ ਹੀ ਜ਼ਿਆਦਾ ਚੋਣ ਲੱਗੀ ਆਹ 13 ਲੀਟਰ ਦੁੱਧ ਆ।
ਚਲੋ ਖੋਲ ਦਿਓ ਜੀ।
ਮੈਂ ਨਾ
ਲੈ ਆਓ ਜੀ।
ਪਰੇ ਹੋਇਆ
ਆਹ ਵੇਖੋ, ਚੱਡੇ ਦੇ ਚਟਾਕ ਐ ਦੋਵੇਂ ਪਾਸੇ ਆ, ਬੜੀ ਸਾਫ਼ ਆ।
ਬਹੁਤ ਸਾਫ।
ਲੈ ਵੱਡੀ ਆ, ਫੁੱਲ ਹੈਟ ਦੀ, ਵੀ ਫੁੱਲ ਹੈਟ ਦੀ ਆ,
ਪਿੱਠ ਪੂਰਾ ਬਹੁਤ ਚੰਗਾ ਵੇਖੋ, ਵੱਡੀ ਆ ਬਹੁਤ, ਹਾਈਟ ਫੁੱਲ ਆ।
ਫੁੱਲ ਐ।
ਫੁੱਲ ਹੈਟ ਦੀ ਵੱਡੀ ਆ, ਵੱਡੀ।
ਐਨੂੰ ਆਉਂਦਾ ਜੀ।
ਮੈਂ ਦੁੱਧ ਚਲੋ ਆਪਾਂ ਨੂੰ ਤਾਂ ਉਹਨਾਂ ਨੇ 20 ਕਿਲੋ ਦੀ ਗਾਰੰਟੀ ਕਹੀ ਆ, ਪਰ ਮੈਂ ਮਰ ਕੇ ਗੱਲ ਤਾਂ ਮੇਰੇ ਆਈਡੀ ਨਾਲ 16 17 ਕਿਲੋ ਦੁੱਧ ਕਰ ਭਰ ਦੂੰ, 16 17 ਕਿਲੋ ਦੁੱਧ ਮੈਂ ਭਰ ਦੂੰ।
ਆਹ ਵੇਖੋ। ਹਾਂਜੀ ਹਾਂਜੀ। ਆਹ ਵੇਖੋ, ਭਰ ਦੂ, ਭਰ ਦੂ ਜੀ, ਭਰ ਦੂ, ਭਰ ਦੂ।
ਬੱਚੇ ਦਾ ਬਹੁਤ ਕਰਦੀ ਏ।
ਕਿ ਮੈਂ ਤਾਜੀ ਸੂਈ ਆ ਨਾ।
ਕੱਟਾ ਮਗਰ ਵੇਖੋ, ਕਿੱਡਾ ਵਧੀਆ ਕੱਟਾ, ਕੱਟਾ ਹੀ ਬਹੁਤ ਵਧੀਆ।
ਹਾਂ ਤੁਹਾਨੂੰ ਇੱਕ ਵਾਰੀ ਵਿਖਾ ਲਓ ਸਾਰਾ, ਮਤਲਬ ਕਿ ਗੱਲ ਦਾ ਲੇਵਾ ਲਾਵਾ ਚੰਗੀ ਤਰ੍ਹਾਂ ਵਿਖਾ ਲਓ, ਐਨ ਨਾੜਾਂ ਨੂੜਾਂ ਮਗਦੀਆਂ ਮੈਂ ਤੇ ਲੇਵੇ ਲਾਵੇ ਤੇ ਸਾਰੇ ਆਲੇ ਦੁਆਲੇ।
ਹਾਂਜੀ ਹਾਂਜੀ। ਆ ਵੇਖੋ, ਆ ਆ ਵੇਖੋ।
ਉਤਰਾ ਇਹੋ ਜਿਹੀਆਂ ਮਈਆਂ ਦਾ ਤੇ ਮੰਡੀ ਮੈਂ ਵੇਖਿਆ ਵਾ ਕਿ 2.5-2.5 ਲੱਖ ਮੰਗੀ ਜਾਂਦੇ ਆ।
ਆ ਬੱਚਾ ਵਿਖਾ ਦਿਓ,
ਹੈਂ
ਹਾਂਜੀ ਹਾਂਜੀ।
ਬੱਚਾ ਵਿਖਾ ਦਿਓ।
ਆ ਬੱਚਾ ਪੂਰਾ ਪੱਲਾ ਬੋਲਾ ਵੀ 2.5-2.5 ਲੱਖ ਮੰਗਦੇ, ਆਪਾਂ ਨਹੀਂ ਮੰਗਣਾ, ਆਪਣੇ ਮੁਨਾਫੇ ਜਾਇਜ਼ ਵਾ।
ਹਾਂਜੀ, ਆ ਵੇਖੋ ਜੀ। ਹਾਂਜੀ, ਉਹਦਾ।
ਮਾਲ ਆਪਾਂ ਨਗਦਾਂ ਨੁਗਦਾਂ ਰੁਪਈਆਂ ਨਾਲ ਲਿਆ ਵਾ, ਜਦੋਂ ਨਗਦਾਂ ਨਾਲ ਲਈਏ ਤੈਨੂੰ ਪਤਾ ਸੂਈਆਂ ਸਵਾਈਆਂ ਮਈਆਂ ਲਈਦੀਆਂ ਵਾ, ਦੁੱਧ ਵਾਲੀਆਂ ਆਪਾਂ ਲੈਂਦੇ ਆ। ਆਪਾਂ ਕਿਹੜੀਆਂ ਵੀ ਕੱਚੀਆਂ ਪੱਕੀਆਂ ਫੜ ਫੁੜ ਕੇ ਚਲੋ ਵੀਡੀਓ ਪਾਉਣੀ, ਆਪਾਂ ਸੂਈਆਂ ਸਵਾਈਆਂ ਮਈਆਂ ਦੀ ਪਾਉਂਦੇ ਆ।
ਹਾਂਜੀ,
1.35, 1.25 ਦੀ ਦੇਣੀ ਆ।
1.25 ਜੀ, ਠੀਕ ਹੈ।
ਹਾਂ, ਛੋਟ ਕਰਨੀ ਆ, ਮੈਂ ਜਾ ਕੇ ਭਾਵੇਂ ਖੜ ਕੇ ਕੋਈ ਵੇਚ ਵੀ ਲਵੇ, ਵੇਚ ਵੀ ਲਵੇ, ਹਾਂ ਵੀ ਵੇਚ ਵੀ ਲਵੇ, 1.25 ਦੀ ਦੇਣੀ ਆ।
ਵੇਚ ਵੀ ਲੈ, ਸਹੀ ਗੱਲ। ਉੱਦਾਂ ਦੇ ਉੱਥੇ ਤੇ ਇਹੋ ਜਿਹੀ 2-2 ਲੱਖ ਮੰਗਣ ਦੇ ਆ। ਹਾਂਜੀ ਹਾਂਜੀ ਹਾਂਜੀ।
ਪਰ ਆਪਾਂ ਨੂੰ ਵੀ ਇਹੋ ਜਿਹੀ ਮੈਂ ਦੁੱਧ ਵਾਲੀ ਟਾਵੀਂ ਟਾਵੀਂ ਆਉਣੀ ਜੇ, ਸਿੱਧੀ ਗੱਲ ਜੀ ਵੀ ਟਾਵੀਂ ਟਾਵੀਂ।
ਠੀਕ ਹੈ, ਠੀਕ। ਆਹ ਵੇਖੋ,
ਇਹ ਪਹਿਲਾ ਸੂਆ ਵਾ, ਇਹਨੂੰ ਸੂਈ ਨੂੰ ਅੱਜ ਮੈਂ ਇਹਨੂੰ ਜੱਗੀ ਛੱਡ ਦੇ ਬੱਚਾ ਇਸ ਲਈ, ਸੂਈ ਨੂੰ ਅੱਜ 4 ਦਿਨ ਹੋਏ ਆ।
ਪਹਿਲਾ ਸੂਆ ਜੀ,
10 11 ਕਿਲੋ ਝੋਟੀ ਕੋਲ 11 ਤੋਂ 12 11 12 11 12 ਲੀਟਰ ਬੋਲਾ ਵਾ, 11 12 ਲੀਟਰ ਬੋਲਾ ਵਾ।
ਬਹੁਤ ਚੰਗੀ ਵੱਡੀ ਹੈ ਜੀ। ਬੋਲਾ ਜੀ, ਬੋਲਾ ਕਾਲੀ ਹੈ, ਪੂਛ ਤੱਕ ਐ ਦੋ ਵਾਲ ਹੀ ਚਿੱਟੇ ਹੋਣੇ ਪੂਛ।
ਬੱਚਾ ਨੀਲੀ ਰਾਵੀ ਦਾ ਮਗਰ।
ਬੱਚਾ ਨੀਲੀ ਰਾਵੀ ਦਾ ਆ ਗਿਆ ਜੀ।
ਬੱਚਾ ਉਹਨਾਂ ਦੇ ਮਾਲੀ ਉਹਨਾਂ ਦੇ ਲਾਗੇ ਨੀਲੀ ਰਾਵੀ ਦਾ।
ਠੀਕ ਹੈ ਜੀ।
ਮੈਂ ਜਿਆਦੀ ਜ਼ਬਰਦਸਤ ਆ, ਉਧਰ ਦੀ ਆ ਝੋਟੀ, ਦੇਸੀ ਨੀ ਗੀ ਇਹ, ਦੇਸੀ ਕੱਟੀ ਮਗਰ ਇਹ ਉਧਰ ਦੀ ਆ, ਦੇਸੀ ਨੀ ਗੀ ਇਹ, ਦੇਸੀ ਨਹੀਂ ਕੱਟੀ ਨਹੀਂ।
ਇਹ ਕੱਟੀ ਹੈ? ਇਹ ਕੱਟੀ ਨੀਲੀ ਰਾਵੀ।
ਪਹਿਲਾਂ ਸੂਆ ਚਾਰ ਦੰਦ ਮੇਰੇ ਹਿਸਾਬ ਨਾਲ ਹੋਣਗੇ।
ਚਾਰ ਦੰਦ, ਠੀਕ ਹੈ, ਠੀਕ ਹੈ।
ਚੋਣ ਜਿਆਦੀ ਚੰਗੀ ਹੋਊ, 11 ਤੋਂ 12 ਲੀਟਰ ਦੁੱਧ ਹੈ। ਥੋੜੇ ਜਿਹੇ ਨਿੱਗਰ ਬਹਾਨੇ ਦੀ, ਪਰ ਦੁੱਧ ਵਾਲੀ ਮੈਂ ਦੁੱਧ ਮੈਂ 13 14 ਲੀਟਰ ਭਰੀ ਹੋਊ ਤੇ 11 ਲੀਟਰਾਂ ਨਾਲ ਕੋਈ ਲੈ ਜੇ ਸਾਡੇ ਕੋਲ।
ਇਹ ਇੱਕ ਰੰਗ ਬਲੈਕ ਹੈ।
ਥੋੜਾ ਮੰਡੀ ਜਾਣਾ ਹਰਕਾ ਮਈਆਂ ਲੈ ਕੇ, ਸਿਹਤ ਮੇਰੀ ਢਿੱਲੀ ਹੋ ਗਈ, 4-5 ਦਿਨ ਹੋ ਗਏ ਵੀ ਸਿਹਤ ਜ਼ਿਆਦਾ ਢਿੱਲੀ ਹੋਈ ਸੀ।
ਹਾਂਜੀ ਹਾਂਜੀ।
ਦਵਾਈ ਦਵਾਈ ਆ, ਗਲੂਕੋਜ਼ ਵਾਪਰਾ ਲਵਾਇਆ, ਲਿਆਂਦੀ ਹਸਪਤਾਲੋਂ ਦਵਾਈ ਦੂਈ, ਹੁਣ ਥੋੜਾ ਜਿਹਾ ਸੈੱਟ ਹੋਇਆ, ਚਲੋ ਮਾਲਕ ਮਿਹਰ ਕਰੇ।
ਹਾਂਜੀ ਹਾਂਜੀ।
ਆ ਹੁਣ ਆਏ ਚਲੇ ਦੋਵੇਂ ਜੀ, ਉਹਨਾਂ ਨੂੰ 2 ਸਾਲ ਹੋ ਗਏ ਮਈਆਂ ਖੜੀਆਂ ਨੂੰ, ਤਾਂ ਜੱਸ ਗਾਉਣ ਡਿਆ ਵੇ। ਅੱਜ ਮੈਂ ਲੈ ਕੇ ਗਏ ਨਾ ਆਪਣੇ ਕੋਲ ਆ ਘਮਾਣਾ ਦੇ ਲਾਗੋਂ ਆਏ।
ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ।
ਉਹ ਆਖਦੇ ਸੀ ਤੁਸੀਂ 10 ਲੀਟਰ ਦੁੱਧ ਦੱਸਿਆ, ਮੈਂ ਇਹਨੇ 14 ਲੀਟਰ ਕੱਢ ਗਈ ਦੁੱਧ।
ਹਾਂ ਹਾਂ, ਠੀਕ ਹੈ।
ਚੀਜ਼ ਫਿਰ ਚੰਗੀ ਦਾ ਮੈਂ ਤੁਹਾਨੂੰ ਦੱਸਿਆ ਦਿੱਤੀ ਦਾ ਵਾਧਾ।
ਹਾਂਜੀ ਹਾਂਜੀ, ਚਲੋ ਜਾ ਬੰਦ ਜੀ।
ਕਈ ਲੋਕ ਮੇਰੇ ਵੀਰ ਗੱਲ ਇਦਾਂ ਗੁੱਸਾ ਨਹੀਂ ਇਹ ਗੱਲ ਦਾ, ਕਈ ਗੱਲ ਇਦਾਂ ਵਾ ਵੀ ਸੇਵਾ ਵੀ ਨਹੀਂ ਕਰਦੇ ਮਾਲ ਦੀ।
ਆਹ ਵੇਖੋ ਥਣ। ਹਾਂ, ਚਲੋ ਜੀ, ਜਾਣ ਦੋ। ਹਾਂ, ਚੰਗੀ ਪੋਲੀ ਮੈਂ ਵੀ। ਹਾਂ, ਲਿਆਓ ਜੀ।
ਤੋਰ ਜੱਗੀ ਤੇ ਤੋਰ
ਆਉਣ ਦੋ ਜੱਗੀ।
ਚੋਣ ਤੇ ਬੜੀ ਪੋਲੀ ਲਈ ਦੀ ਮੈਂ।
ਜਿਆਦੀ ਚੰਗੀ, ਜਿਆਦੀ ਚੰਗੀ ਹੈ।
ਚੰਗੀ ਆ, ਸਾਰੀ ਬਲੈਕ ਆ। ਕੱਟੀ ਮਗਰ ਨੀਲੀ ਰਾਵੀ ਦੀ, ਜਿਹਨੇ ਸਾਹਮਣੇ ਆ ਕੱਟੀ ਨੀਲੀ ਰਾਵੀ ਬਹੁਤ ਚੰਗੀ।
ਅੱਜ ਜੱਟ ਵਾਲੀ ਆ ਮੈਂ ਜੱਟ।
ਲੈ ਵੇਖੋ ਕੱਡੀ ਵੱਡੀ ਫੁੱਲ ਹੈਦੀ ਆ, ਇਹ ਵੱਡੀ ਫੁੱਲ ਹੈਦੀ ਆ, ਇਹ ਫੁੱਲ ਹੈਦੀ ਆ।
ਰੰਗ ਵੱਡੀ ਆ ਹਾਈਟ। ਹਾਂ ਹਾਂ
ਵੇਖੋ ਕਿੱਡਾ ਕੱਦ ਬੁੱਤ, ਜੱਟ ਵਾਲੀ ਆ,
ਹਾਂ, ਸਿੰਘ ਵੇਖੋ ਕਿੱਡਾ
ਜੱਟ ਵਾਲੀ ਆ ਵੇਖੋ ਪੂਰੀ।
ਜੱਟ ਵਾਲੀ ਆ।
ਜੱਤ ਵਾਲੀ ਕੱਟੀ ਆ, ਫੁੱਲ ਬਲੈਕ। ਆ ਵੇਖ ਥੱਲਿਆਂ ਕਿੱਡੀਆਂ ਸਫਾਈਆਂ ਲਈ ਫਿਰਦੀ ਆ। ਹਾਂ ਹਾਂਜੀ।
ਝੋਟੀ ਤੇ ਆ 1.5 ਲੱਖ ਰੁਪਏ ਦੀ, ਵੀ ਝੋਟੀ ਆ 1.5 ਲੱਖ ਰੁਪਏ ਦੀ, ਪਰ ਮੁੱਲ ਨਾ ਮੈਂ ਨਾ ਕਰੀਏ ਵੀ ਐਰਕਾਂ ਇਹ ਕੰਮ ਕਰਨਾ ਵਾ ਵੀ ਸ਼ੁਰੂ ਹੋ ਗਿਆ ਕੰਮ ਆਪਣਾ। ਇਹ ਵੀ 1.25 ਦੀ, ਇਹ ਵੀ 1.25 ਦੀ ਲੈ ਜੇ।
ਇਹ ਵੀ 1.25 ਦੀ। ਠੀਕ ਆ, ਵੇਖੋ ਕਿੱਡੀ ਵੱਡੀ ਆ ਮਹੀਂ, ਛੋਟੀ ਨਹੀਂ ਆ।
ਨਜ਼ਾਰੇ ਲੁੱਟੇ। ਵੇਖੋ ਕਿਸ ਤਰ੍ਹਾਂ ਦੀ ਮੈਂ ਵਾ, ਵੀ ਵੇਖੋ ਕਿਸ ਤਰ੍ਹਾਂ ਦੀ ਮੈਂ ਵਾ, 1.25 ਦੀ, ਕਿੱਡਾ ਸਰੀਰ ਵਾ, ਕਿੱਡੀ ਮੈਂ ਵਾ।
ਹਾਂ, ਵੱਡੀ ਆ। ਵੇਖੋ।
ਸਾਡੇ ਹੁੰਦੇ ਇੱਕ 60 ਦੀ।
ਇਹ ਵੀ 1.25 ਦੀ। ਇਹ ਨਾ ਨਾ ਕੰਮ ਗੱਲ ਇਦਾਂ ਵਾ ਵੀ ਛੋਟਾ ਛੋਟਾ ਰੱਖ ਕੇ ਮੁਨਾਫਾ ਵੇਚੀ ਜਾਣੀਆਂ ਮਈਆਂ।
ਠੀਕ ਠੀਕ।
ਚੰਗੀ ਕੁਆਲਿਟੀ ਵਾਲੀ ਮੈਂਹ ਦੇਵਾਂਗੇ ਕਿ ਚੰਗੀ ਕੁਆਲਿਟੀ ਵਾਲੀ ਮੈਂਹ ਦਾ ਦੇਣ ਦਾ ਫਾਇਦਾ ਵਾ, ਮਾੜੀ ਮੈਂਹ ਦਾ ਫਾਇਦਾ ਕੋਈ ਨਹੀਂਗਾ ਦੇਣ ਦਾ।
ਹਾਂਜੀ ਹਾਂਜੀ।
ਤੇ ਚਲੋ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ 8879362965। ਸਤਿ ਸ਼੍ਰੀ ਅਕਾਲ।